ਢੱਕਣ ਖੋਲਿਆ, ਇਸ ਢੱਕਣ ਦੇ ਅੰਦਰ ਇੱਕ ਜਿਹੜਾ ਹੈਗਾ QR code ਹੈ।
ਹਾਂ, ਓਕੇ,
ਉਸ QR code ਨੂੰ ਜਦੋਂ ਆਪਾਂ ਸਕੈਨ ਕਰਾਂਗੇ ਤੇ ਆਪਾਂ ਨੂੰ 25 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਡਾਇਰੈਕਟ ਆਪਣੇ ਅਕਾਊਂਟ 'ਚ ਆਣਗੇ।
ਹਾਂ,
ਜਿਵੇਂ ਤੁਸੀਂ ਪਹਿਲਾਂ QR code scan ਕੀਤਾ, ਤੁਸੀਂ ਐਲੀਜੀਬਲ ਹੋ ਜਾਓਗੇ ਸਾਡੀ ਬੰਪਰ ਸਕੀਮ ਦੇ ਲਈ, ਜਿਹਦੇ ਵਿੱਚ ਅਸੀਂ ਪੰਜਾਬ, ਹਰਿਆਣਾ, ਯੂਪੀ ਦੇ ਵਿੱਚ 10 ਬੁਲਟ ਮੋਟਰਸਾਈਕਲ ਜਿਹੜੇ ਹੈ ਉਹ ਦੇਣ ਜਾ ਰਹੇ ਹਾਂ।
ਹੂੰ। ਆਹ ਜਿਹੜਾ ਅਵਕੀਰਾ ਆ, ਕਹਿੰਦੇ 100% ਇਹਦਾ ਰਿਜ਼ਲਟ ਆ।
ਬਾਈ ਜੀ, ਇਹ ਤਾਂ ਆਪਾਂ ਉਦੋਂ ਤੋਂ ਵਰਤਦੇ ਜਦੋਂ ਤੋਂ ਇਹ ਪ੍ਰੋਡਕਟ ਕੱਢਿਆ ਕੰਪਨੀ ਨੇ। ਸਾਨੂੰ ਟ੍ਰਾਇਲ 'ਚ ਹੀ ਬਹੁਤ ਵੱਡਾ ਇਹਨੇ ਰਿਜ਼ਲਟ ਦਿੱਤਾ। ਉਸ ਤੋਂ ਬਾਅਦ ਆਪਾਂ ਜਿੰਨੀ ਵੀ ਕਰਦੇ ਹਾਂ ਕਣਕ ਦੇ ਉੱਤੇ ਵਕੀਰਾ ਹੀ ਕਰਦੇ ਹਾਂ।
ਰਿਜ਼ਲਟ ਸੱਚੀ 100% ਹੈ ਜਾਂ ਗੱਲਾਂ ਹੀ ਆ ਕਹਿਣ ਦੀਆਂ?
ਦੇਖੋ ਜੀ, ਸਾਡੇ ਪਿੰਡ ਦੀ ਜ਼ਮੀਨ ਜਿੱਦਾਂ ਦੀ ਨਾ, ਸਾਨੂੰ ਤਾਂ 101% ਲੱਭਿਆ।
ਉਹ ਬੱਲੇ,
ਤਿੰਨ ਤਿੰਨ ਵਾਰੀ ਸਪਰੇਅ ਕਰਨੀ ਪੈਂਦੀ ਸੀ।
ਅੱਛਾ ਜੀ,
ਹਾਂਜੀ, ਤੇ ਗੁੱਲੀ ਡੰਡਾ ਫੇਰ ਉੱਦਾਂ ਹੀ ਰਹਿੰਦਾ ਸੀਗਾ।
ਖੜਾ ਹੋ ਜਾ, ਸਪਰੇਅ ਕਰਨੀ ਪੈਂਦੀ। ਸੱਚੀ ਗੱਲ ਹੈ ਜੀ ਇਹ?
ਸੱਚੀ ਗੱਲ ਹੈ ਜੀ।
ਅਵਕੀਰਾ ਪ੍ਰਭਾਵਸ਼ਾਲੀ ਕਿਉਂ ਹੈ? ਕਿਉਂਕਿ PI ਦਾ ਜਿਹੜਾ ਪ੍ਰੋਡਕਟ ਹੈ ਅਵਕੀਰਾ, ਇਹ ਜਾਪਾਨੀ ਤਕਨੀਕ ਨਾਲ ਬਣਿਆ ਹੋਇਆ ਪ੍ਰੋਡਕਟ।
ਸਭ ਤੋਂ ਜ਼ਿਆਦਾ ਫਾਇਦਾ ਤਾਂ ਜੀ ਇਹ ਹੈ ਕਿ ਸਾਡੇ ਖੇਤਾਂ 'ਚੋਂ ਗੁੱਲੀ ਡੰਡਾ ਸਾਫ਼ ਹੋ ਜਾਂਦਾ ਜੀ, ਖੱਤੇ ਸਾਡੇ ਸਾਫ਼ ਦਿਖਦੇ ਆ।
ਹੂੰ ਹੂੰ।
ਗੁੱਲੀ ਡੰਡਾ ਖਤਮ ਹੈ ਤਾਂ ਸਾਡੀ ਫਸਲ ਦਾ ਝਾੜ ਵੱਧ ਆ।
ਝਾੜ ਨੂੰ ਕਿੰਨਾ ਕੁ ਫਰਕ ਪਿਆ?
ਝਾੜ ਤਾਂ ਜੀ ਜਿੱਥੇ ਗੁੱਲੀ ਡੰਡਾ ਨਹੀਂ ਮਰਦਾ ਉਹ ਤਾਂ ਕੁਛ ਵੀ ਨਹੀਂ ਮੁੜ ਕੇ ਹੁੰਦਾ ਜੀ, ਅੱਧੋ ਅੱਧੀ ਦਾ ਫਰਕ ਪੈ ਗਿਆ ਜੀ। ਪਾਣੀ ਲਾਉਂਦਿਆਂ ਸਾਰ ਕਣਕ ਸਾਡੀ ਤਾਂ ਜੀ ਕਾਲੀ ਹੋ ਜਾਂਦੀ ਆ।
ਹੂੰ।
ਹਾਂਜੀ, ਤੇ ਗੁੱਲੀ ਡੰਡਾ ਜਿਹੜਾ ਉੱਗਿਆ ਹੁੰਦਾ ਉਹ ਨਾਲ ਹੀ ਪੀਲਾ ਪੈ ਜਾਂਦਾ।
ਕਣਕ ਦੀ ਬਿਜਾਈ ਦਾ ਸੀਜ਼ਨ ਆ ਗਿਆ। ਇਹ ਜਦੋਂ ਕਣਕ ਦੀ ਬਿਜਾਈ ਹੁੰਦੀ ਆ ਤਾਂ ਸਭ ਤੋਂ ਵੱਡੀ ਜਿਹੜੀ ਸਮੱਸਿਆ ਕਿਸਾਨਾਂ ਨੂੰ ਫੇਸ ਕਰਨੀ ਪੈਂਦੀ ਆ, ਉਹ ਹੁੰਦੀ ਆ ਗੁੱਲੀ ਡੰਡੇ ਦੀ ਸਮੱਸਿਆ। ਗੁੱਲੀ ਡੰਡਾ ਇੱਕਦਮ ਉੱਠ ਜਾਂਦਾ ਤੇ ਗੁੱਲੀ ਡੰਡੇ ਦੀ ਸਮੱਸਿਆ ਦੇ ਕਰਕੇ ਇਹ ਸਾਰੀ ਜਿਹੜੀ ਖੁਰਾਕ ਆ ਬਹੁਤ ਸਾਰੀ ਖਾ ਜਾਂਦਾ ਤੇ ਫਿਰ ਇਹ ਕਣਕ ਜਿਹੜੀ ਆ ਉਹਦੇ ਝਾੜ ਨੂੰ ਅਸਰ ਪਾਉਂਦਾ। ਕਣਕ ਦੇ ਝਾੜ ਨੂੰ ਅਸਰ ਮਤਲਬ ਹੈਗਾ ਆ ਸਾਡੇ ਜੇਬ ਤੇ ਅਸਰ। ਬਹੁਤ ਹੀ ਵਧੀਆ ਤੁਹਾਨੂੰ ਕਿਸਾਨ ਨੂੰ ਮਿਲਾਵਾਂਗੇ, ਪੂਰੀ ਟੈਕਨੀਕਲ ਜਾਣਕਾਰੀ ਦੇਵਾਂਗੇ। ਨਾਲ ਮੈਂ ਇੱਕ ਗੱਲ ਦੱਸ ਦਵਾਂ, ਇੱਕ ਬਹੁਤ ਵਧੀਆ ਆਫਰ PI company ਤੁਹਾਡੇ ਲਈ ਲੈ ਕੇ ਆਈ ਆ, ਉਹ ਵੀ ਧਿਆਨ ਨਾਲ ਸੁਣਿਓ। 10 ਬੁਲਟ ਮੋਟਰਸਾਈਕਲ ਵੀ ਐਤਕੀ ਕੰਪਨੀ ਨੇ ਦੇਣੇ ਨੇ ਤੇ ਕੰਪਨੀ ਕੀ ਕੀ ਆਫਰਾਂ ਲਿਆਈ ਆ ਤਾਂ ਕਿਹੋ ਜਿਹਾ ਪ੍ਰੋਡਕਟ ਆ, ਆਜੋ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਇਹ ਪਿੰਡ ਹੈਗਾ ਆ ਜੀ ਜਹਾਂਗੀਰਪੁਰ ਖੀਰਾਂ ਵਾਲੀ, ਡਾਕਖਾਨਾ ਇਹਨਾਂ ਦਾ ਖੀਰਾਂ ਵਾਲੀ ਆ। ਤੋਂ ਬਾਈ ਹਰਜੀਤ ਸਿੰਘ ਸਾਡੇ ਕੋਲ ਆ।
ਹਾਂਜੀ, ਤੁਹਾਡਾ
ਬਾਈ ਜੀ ਬਹੁਤ ਬਹੁਤ ਸਵਾਗਤ ਹੈ ਜੀ PR Punjab ਤੇ। ਤੇ ਵਿਜੇਪਾਲ ਸਰ ਨੇ PI company ਤੋਂ, ਬਾਈ ਜੀ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਮੈਂ ਕਹਿੰਦਾ ਵੀ ਆਪਾਂ ਪਹਿਲਾਂ ਤਾਂ ਇਹ ਦੱਸ ਦਈਏ ਦਰਸ਼ਕਾਂ ਨੂੰ ਕਿ ਤੁਸੀਂ ਕਿੰਨੀ ਖੇਤੀ ਕਰਦੇ ਆ ਤੇ ਕਦੋਂ ਤੋਂ ਖੇਤੀ ਕਰ ਰਹੇ ਆ?
ਦੇਖੋ ਜੀ, ਖੇਤੀ ਤਾਂ ਆਪਣਾ ਹੈਗਾ ਪਿਤਾ ਪੁਰਖਾ, ਆਪਣੇ ਬਜ਼ੁਰਗਾਂ ਵੱਲੋਂ ਕੀਤੀ ਜਾਂਦੀ ਆ।
ਜੀ ਜੀ।
ਤੇ ਇਹ ਆਪਾਂ ਉੱਦਾਂ ਹੁਣ ਖੇਤੀ ਅੱਜ ਕੱਲ੍ਹ ਕਰਦੇ ਹਾਂ 200 ਪਲੱਸ ਹੀ ਕਰਦੇ ਹਾਂ ਜੀ।
ਅੱਛਾ ਜੀ, 200 ਏਕੜ ਦੀ ਖੇਤੀ ਕਰਦੇ ਆ ਬਾਈ।
ਹਾਂਜੀ ਹਾਂਜੀ, 200 ਪਲੱਸ ਹੈ ਜੀ।
ਕਿਸਾਨ ਵੀਰੋ, ਆਹ ਜਿਹੜਾ ਅਵਕੀਰਾ ਹੈ, ਪਿੰਡ ਦੀ ਸ਼ਾਨ ਅਵਕੀਰਾ ਕਿਸਾਨ ਬਈ, ਕਹਿੰਦੇ 100% ਇਹਦਾ ਰਿਜ਼ਲਟ ਆ। ਬਾਈ ਹਰਜੀਤ ਤੋਂ ਪੁੱਛ ਲੈਨੇ ਆ ਆਪਾਂ।
ਹਰਜੀਤ ਬਾਈ, ਅਵਕੀਰਾ ਬਾਰੇ ਪਹਿਲਾਂ ਤਾਂ ਤੁਸੀਂ ਇਹ ਦੱਸ ਦਿਓ ਵੀ ਇਹ ਤੁਸੀਂ ਕਦੋਂ ਤੋਂ ਵਰਤ ਰਹੇ ਹੋ?
ਬਾਈ ਜੀ, ਇਹ ਤਾਂ ਆਪਾਂ ਉਦੋਂ ਤੋਂ ਵਰਤਦੇ ਜਦੋਂ ਤੋਂ ਇਹ ਪ੍ਰੋਡਕਟ ਕੱਢਿਆ ਕੰਪਨੀ ਨੇ।
ਅੱਛਾ ਜੀ।
ਇਹ ਟਰਾਇਲ ਵੀ ਆਪੇ ਲਵਾਇਆ ਸੀ ਪਹਿਲਾਂ।
ਅੱਛਾ ਜੀ।
ਹਾਂਜੀ, ਇਹ ਪਿਛਲੇ ਮੇਰੇ ਖਿਆਲ 5 ਤੋਂ 6 ਸਾਲ ਪਹਿਲਾਂ ਚੱਲਿਆ ਸੀ ਤੇ ਸਾਨੂੰ ਟਰਾਇਲ 'ਚ ਹੀ ਬਹੁਤ ਵੱਡਾ ਇਹਨੇ ਰਿਜ਼ਲਟ ਦਿੱਤਾ।
ਜੀ।
ਉਸ ਤੋਂ ਬਾਅਦ ਆਪਾਂ ਜਿੰਨੀ ਵੀ ਕਰਦੇ ਹਾਂ ਕਣਕ ਦੇ ਉੱਤੇ ਅਵਕੀਰਾ ਹੀ ਕਰਦੇ ਹਾਂ।
ਅਵਕੀਰਾ ਹੀ ਕਰ।
ਹਾਂਜੀ।
ਰਿਜ਼ਲਟ ਸੱਚੀ 100% ਹੈ ਜਾਂ ਗੱਲਾਂ ਹੀ ਆ ਕਹਿਣ ਦੀਆਂ?
ਦੇਖੋ ਜੀ, ਸਾਡੇ ਪਿੰਡ ਦੀ ਜ਼ਮੀਨ ਜਿੱਦਾਂ ਦੀ ਨਾ, ਸਾਨੂੰ ਤਾਂ 101% ਲੱਭਿਆ।
ਉਹ ਬੱਲੇ!
ਤਿੰਨ ਤਿੰਨ ਵਾਰੀ ਸਪਰੇਅ ਕਰਨੀ ਪੈਂਦੀ ਸੀ।
ਅੱਛਾ ਜੀ।
ਹਾਂਜੀ, ਤੇ ਗੁੱਲੀ ਡੰਡਾ ਫੇਰ ਉੱਦਾਂ ਹੀ ਰਹਿੰਦਾ ਸੀਗਾ।
ਖੜਾ ਹੋ ਜਾ, ਕੰਪਨੀ ਇਹ ਵੀ ਕਹਿੰਦੀ ਆ ਵੀ ਇੱਕੋ ਵਾਰ ਸਪਰੇਅ ਕਰਨੀ ਪੈਂਦੀ। ਸੱਚੀ ਗੱਲ ਹੈ ਜੀ ਇਹ?
ਸੱਚੀ ਗੱਲ ਹੈ ਜੀ। ਨਾਲੇ ਇੱਕੋ ਵਾਰ ਕਰਨੀ ਵੀ ਟਰੈਕਟਰ ਦੇ ਨਾਲ, ਉਹ ਇਹ ਨਹੀਂ ਕਿ ਮੁੜ ਕੇ ਪਾਣੀ ਵਿੱਚ ਗਾਰੇ 'ਚ ਕਰੋ, ਖੁੱਬੇ 'ਚ ਕਰੋ।
ਇੱਕੋ ਵਾਰ ਸਪਰੇਅ। ਹਾਂ
ਬਸ ਕਣਕ ਬੀਜੀ ਨਾਲ ਹੀ ਵਿਹਲੇ ਆ, ਸਪਰੇਅ ਕਰਕੇ ਸਾਰਾ ਸਿਆਲ ਮੁੜ ਕੇ ਖਾਦ ਪਾਓ ਬਸ ਦੋ ਵਾਰੀ।
ਹਾਂ ਹਾਂ, ਤੇ ਦੁਬਾਰਾ ਗੁੱਲੀ ਡੰਡਾ ਸਿਰ ਨਹੀਂ ਚੱਕਦਾ।
ਇਹ ਨਹੀਂ ਚੱਕਦਾ ਜੀ, ਪੱਕਣ ਵੇਲੇ ਤੱਕ ਇਕੱਲੇ ਕਣਕ ਹੀ ਦਿਖਦੀ ਖੇਤਾਂ 'ਚ, ਹੋਰ ਕੋਈ ਨਹੀਂ, ਕੋਈ ਨਦੀਨ ਨਹੀਂ ਵਿੱਚ ਆਉਂਦਾ।
ਅਸੀਂ ਤਾਂ ਕਿਸਾਨ ਨੂੰ ਪੁੱਛਦੇ ਹੁੰਦੇ ਆ ਵੀ ਕਿਸਾਨ ਵੀਰ ਦੱਸੇ ਸਾਨੂੰ ਵੀ ਇਹਨੂੰ ਵਰਤਣਾ ਕਿੱਦਾਂ ਹੁੰਦਾ, ਜਦੋਂ ਅਸੀਂ ਸਪਰੇਅ ਕਰਦੇ ਆ ਇਹਦਾ ਤਰੀਕਾ ਕੀ ਆ?
ਤਰੀਕਾ ਜੀ ਇਹਦਾ, ਇਹ 60 ਗ੍ਰਾਮ ਆਹ ਪੈਂਦੀ ਆ ਅਵਕੀਰਾ।
60 ਮਿਲੀਲੀਟਰ ਜਾਂ 60 ਗ੍ਰਾਮ?
ਹਾਂ, ਗ੍ਰਾਮ ਤੇ 2 ਲੀਟਰ ਆ ਪੈਂਦਾ ਬੰਕਰ।
ਅੱਛਾ ਜੀ। ਅੱਛਾ ਜੀ।
ਇਹ ਤੁਸੀਂ 200 ਲੀਟਰ ਪਾਣੀ 'ਚ ਘੋਲ ਬਣਾ ਕੇ 1 ਏਕੜ 'ਚ ਕਰਨਾ ਜੀ, ਕਿੱਲੇ 'ਚ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਜਿੱਦਾਂ ਆਪਾਂ ਹੁਣ ਇਹਦੇ ਨਾਲ ਵੱਡੇ ਪੰਪ ਨਾਲ ਕਰਦੇ ਹਾਂ, ਇਹਦੇ 'ਚ ਤਿੰਨਾਂ ਦਾ ਪੈ ਜਾਂਦਾ ਜੀ, 6 ਲੀਟਰ ਆਹ ਪੈ ਜਾਂਦਾ ਤੇ 3 ਸ਼ੀਸ਼ੀਆਂ ਉਹ ਪੈ ਜਾਂਦੀਆਂ ਜੀ।
ਅੱਛਾ ਜੀ, ਇਹਦੇ ਨਾਲ। ਅੱਛਾ ਜੀ।
ਤੇ ਜਿੱਦਾਂ ਇਹਨੂੰ ਪਾਣੀ ਜਿਹੜਾ ਵਧੀਆ ਲੱਗੇ, ਉੱਤੋਂ ਬੂਮ ਵਧੀਆ ਤਰੀਕੇ ਨਾਲ ਹੋਵੇ।
ਅੱਛਾ ਜੀ।
ਕਈ ਵਾਰੀ ਸਾਡੇ ਬੰਦੇ ਫਿਰ ਕਿਸਾਨ ਵੀਰ ਕੀ ਕਰਦੇ ਆ ਕਿ ਪਾਣੀ ਘੱਟ ਲਾਉਣਾ, ਦਵਾਈ ਪਾ ਲੈਣੀ, ਤੇ ਉਹਦਾ ਕਰਕੇ ਵੀ ਫਿਰ ਮੁੜ ਕੇ ਆਪਾਂ ਕੰਪਨੀ ਨੂੰ ਦੋਸ਼ ਦੇਣਾ।
ਹਾਂ ਹਾਂ।
ਤੇ ਇੱਕ ਫਿਰ ਜੇ ਹੁਣ ਆਪਾਂ ਅਵਕੀਰਾ ਪਾਇਆ ਤਾਂ ਨਾਲ ਬੰਕਰ ਹੀ ਪਾਓ, ਤੇ ਜੇ ਆਪਾਂ ਪੂਰਾ ਰਿਜ਼ਲਟ ਲੈਣਾ ਤਾਂ ਫਿਰ ਇੱਕੋ ਚੀਜ਼ ਪਾਓ, ਇੱਕੋ ਕੰਪਨੀ ਦਾ ਪ੍ਰੋਡਕਟ।
ਮੈਂ ਗਰਾਊਂਡ ਲੈਵਲ ਤੇ ਵੀ ਬਹੁਤ ਸਾਰੇ ਕਿਸਾਨਾਂ ਨੂੰ ਪੁੱਛ ਚੁੱਕਾ ਆ ਕਿ ਕੀ ਇਹ ਵਾਕਈ ਇੰਨਾ ਪ੍ਰਭਾਵਸ਼ਾਲੀ ਹੈ, ਤਾਂ ਉਹ ਵੀ ਇਹੀ ਗੱਲ ਕਹਿੰਦੇ ਨੇ ਕਿ ਯਾਰ ਅਵਕੀਰਾ ਦੇ ਰਿਜ਼ਲਟ ਬੜੇ ਸ਼ਾਨਦਾਰ। ਤੇ ਕੰਪਨੀ ਤੋਂ ਸਾਡੇ ਕੋਲ ਸ਼੍ਰੀ ਵਿਜੇਪਾਲ ਜੀ ਆ, PI company ਤੋਂ। ਸਰ, ਇਹ ਜਿਹੜੀ ਚੀਜ਼ ਆ, ਇਹਦੇ ਪ੍ਰਭਾਵਸ਼ਾਲੀ ਹੋਣ ਦਾ ਕਾਰਨ ਕੀ ਆ ਵੈਸੇ?
ਸਭ ਤੋਂ ਪਹਿਲਾਂ ਤਾਂ ਮੈਂ ਕਿਸਾਨ ਵੀਰਾਂ ਨੂੰ ਦੀਵਾਲੀ ਦੀ ਲੱਖ ਲੱਖ ਵਧਾਈਆਂ ਦੇਣਾ। ਤੇ ਅਵਕੀਰਾ ਪ੍ਰਭਾਵਸ਼ਾਲੀ ਕਿਉਂ ਹੈ? ਕਿਉਂਕਿ PI ਦਾ ਜਿਹੜਾ ਪ੍ਰੋਡਕਟ ਹੈ ਅਵਕੀਰਾ, ਇਹ ਜਾਪਾਨੀ ਤਕਨੀਕ ਨਾਲ ਬਣਿਆ ਹੋਇਆ ਪ੍ਰੋਡਕਟ ਹੈ।
ਅੱਛਾ।
ਤੇ ਜਿਹੜਾ ਜਾਪਾਨੀ ਟੈਕਨੋਲੋਜੀ ਹੈ ਉਹਦੇ ਬਾਰੇ ਸਾਰੇ ਜਾਣਦੇ ਵੀ ਉਹ ਟੈਕਨੋਲੋਜੀ ਜਿਹੜੀ ਹੈ ਕਿੰਨੀ ਪ੍ਰਭਾਵਸ਼ਾਲੀ ਹੁੰਦੀ ਹੈ, ਤਾਂ ਇਹਦਾ ਰਿਜ਼ਲਟ ਜਿਹੜਾ ਹੈਗਾ ਸਭ ਤੋਂ ਵਧੀਆ ਜਿਹੜਾ ਉਹ ਆਉਂਦਾ।
ਹੂੰ ਹੂੰ
ਦੂਜਾ, ਜਿਹੜੀ ਅਸੀਂ ਬੰਕਰ ਦੇ ਰਹੇ ਹਾਂ, ਇਹਦੇ 'ਚ ਇੱਕ ਕੈਮੀਕਲ ਹੁੰਦਾ ਹੈ ਨਾਈਟ੍ਰੋਸੋਐਮੀਨ।
ਓਕੇ, ਇਹਦੇ ਵਿੱਚ।
ਹਾਂਜੀ, ਉਹ ਨਿਕਾਲਣਾ ਪੈਂਦਾ ਹੈ ਤੇ ਕੋਈ ਵੀ ਜਿਹੜੀ ਵਧੀਆ ਕੰਪਨੀ ਹੈ ਉਹ ਤਾਂ ਉਹਨੂੰ ਕਰਦੀ ਹੈ, ਪਰ ਬਾਕੀ ਕੰਪਨੀਆਂ ਨਹੀਂ ਕਰਦੀ।
ਅੱਛਾ ਜੀ।
ਤਾਂ ਕਰਕੇ ਇਹਦਾ ਜਿਹੜਾ ਪਲਾਂਟ ਦੇ ਉੱਤੇ ਫਾਈਟੋ ਹੈ ਉਹ ਨਹੀਂ ਆਉਂਦਾ। ਨਹੀਂ ਤਾਂ ਜੇ ਟੈਂਪਰੇਚਰ ਲੋ ਜਾਂ ਹਾਈ ਹੋਊਗਾ ਤੇ ਜਿਹੜੀ ਬੰਕਰ ਜਾਂ ਪੈਂਡੀਮੈਥਲਿਨ ਜਿਹਨੂੰ ਆਪਾਂ ਕਹਿੰਦੇ ਆ, ਉਹ ਪਲਾਂਟ ਨੂੰ ਜਿਹੜੀ ਉਹ ਜਲਾ ਦਿੰਦੀ ਹੈ, ਪਰ ਇਹ ਇਹਦੇ 'ਚ ਨਹੀਂ ਹੁੰਦੀ। ਇਸ ਵਾਰ ਮੌਸਮ ਵਿਭਾਗ ਨੇ ਆਲਰੇਡੀ ਪ੍ਰੈਡਿਕਸ਼ਨ ਕੀਤੀ ਹੈ ਵੀ ਇਸ ਵਾਰ ਟੈਂਪਰੇਚਰ ਜਿਹੜਾ ਬਹੁਤ ਲੋ ਰਹਿਣ ਵਾਲਾ ਹੈ ਆਪਣੇ ਸਪੈਸ਼ਲੀ ਨਾਰਥ ਇੰਡੀਆ, ਪੰਜਾਬ, ਹਰਿਆਣਾ ਦੇ ਵਿੱਚ, ਜਿੱਥੇ ਟੈਂਪਰੇਚਰ 4 ਤੋਂ 6 ਡਿਗਰੀ ਦਸੰਬਰ ਜਨਵਰੀ ਦੇ ਵਿੱਚ ਰਹੂਗਾ।
ਹੂੰ।
ਉੱਥੇ ਜ਼ਰੂਰੀ ਹੈ ਕਿ ਆਪਾਂ ਬੰਕਰ ਦੇ ਨਾਲ ਹੀ ਅਵਕੀਰਾ ਨੂੰ ਯੂਜ਼ ਕਰੀਏ।
ਅੱਛਾ।
ਅਵਕੀਰਾ ਦੇ ਨਾਲ ਬੰਕਰ ਜਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਗੁੱਲੀ ਡੰਡਾ ਹੈ ਉਹਦੇ ਤਿੰਨ ਫਲਸ ਆਉਂਦੇ ਆ।
ਹੂੰ ਹੂੰ
ਪਹਿਲਾ ਕਣਕ ਦੇ ਨਾਲ ਉੱਗਦਾ ਹੈ, ਦੂਜਾ ਪਹਿਲਾ ਪਾਣੀ ਦੇਣ ਤੋਂ, ਤੇ ਤੀਜਾ ਜਿਹੜਾ ਹੈਗਾ ਉਹ ਦੂਜਾ ਪਾਣੀ ਦੇਣ ਤੇ ਬਾਅਦ ਜਿਹੜਾ ਉੱਗਦਾ ਹੈ।
ਹੂੰ ਹੂੰ।
ਤੇ ਜੇ ਆਪਾਂ ਪਹਿਲੇ ਬੰਕਰ ਕਰਤੀ ਤਾਂ ਇਹ ਜ਼ਮੀਨ ਦੇ ਉੱਤੇ ਲੇਅਰ ਬਣਾ ਲੈਂਦੀ ਹੈ, ਤੇ ਜਿਹੜਾ ਪਹਿਲਾ ਗੁੱਲੀ ਡੰਡਾ ਉੱਗੇਗਾ ਉਹਨੂੰ ਇਹ ਉੱਥੇ ਹੀ ਜਿਹੜੀ ਆ ਖਤਮ ਕਰ ਦਿੰਦੀ ਹੈ।
ਇਹਦੇ ਤੁਹਾਨੂੰ ਕੀ ਫਾਇਦਾ ਲੱਗਦਾ ਜੇ ਮੈਂ ਪੁੱਛਾਂ ਵੀ ਸਭ ਤੋਂ ਚੋਟੀ ਦਾ ਫਾਇਦਾ ਇਹਦਾ ਕੀ ਆ?
ਸਭ ਤੋਂ ਜ਼ਿਆਦਾ ਫਾਇਦਾ ਤਾਂ ਜੀ ਇਹ ਹੈ ਕਿ ਸਾਡੇ ਖੇਤਾਂ 'ਚੋਂ ਗੁੱਲੀ ਡੰਡਾ ਸਾਫ਼ ਹੋ ਜਾਂਦਾ ਜੀ, ਖੱਤੇ ਸਾਡੇ ਸਾਫ਼ ਦਿਖਦੇ ਆ।
ਹੂੰ ਹੂੰ
ਅਤੇ ਉਸ ਤੋਂ ਬਾਅਦ ਜੀ ਕਿ ਸਾਡਾ ਜਦੋਂ ਗੁੱਲੀ ਡੰਡਾ ਖਤਮ ਹੈ ਤਾਂ ਸਾਡੀ ਫਸਲ ਦਾ ਝਾੜ ਵੱਧ ਆ।
ਹੂੰ।
ਪਹਿਲਾਂ ਸਾਡਾ ਝਾੜ ਨੋਰਮਲ ਜਿਹਾ ਹੀ ਰਹਿ ਜਾਂਦਾ ਸੀ।
ਝਾੜ ਵਧਿਆ ਆ ਅੱਗੇ?
ਵਧੀਆ ਜੀ, ਵਧੀਆ ਜੀ।
ਠੀਕ ਆ। ਝਾੜ ਨੂੰ ਕਿੰਨਾ ਕੁ ਫਰਕ ਪਿਆ?
ਝਾੜ ਤਾਂ ਜੀ ਜਿੱਥੇ ਗੁੱਲੀ ਡੰਡਾ ਨਹੀਂ ਮਰਦਾ ਉਹ ਤਾਂ ਕੁਛ ਵੀ ਨਹੀਂ ਮੁੜ ਕੇ ਹੁੰਦਾ ਜੀ, ਅੱਧੋ ਅੱਧੀ ਦਾ ਫਰਕ ਪੈ ਗਿਆ ਜੀ। ਜਿੱਦਾਂ ਦੀ ਸਾਡੀ ਜ਼ਮੀਨ, ਪਿੰਡ ਦੀ ਜ਼ਮੀਨ ਹੈ ਨਾ, ਕੱਲਰ ਆ ਇਹ, ਚੀਕਣਾ ਪਾਉਂਦੇ ਆ, ਇੱਥੇ ਸਲਾਬਾ ਨਹੀਂ ਜਾਂਦਾ।
ਹੂੰ ਹੂੰ
ਅਤੇ ਇੱਥੇ ਹੋਰ ਦਵਾਈਆਂ ਤਿੰਨ ਤਿੰਨ ਵਾਰੀ ਵੀ ਕਰੀ ਦੀਆਂ ਅਤੇ ਮੁੜ ਕੇ ਕਣਕ ਹੀ ਐਂਡ 'ਤੇ ਸੜ ਜਾਂਦੀ ਆ, ਗੁੱਲੀ ਡੰਡਾ ਉੱਦਾਂ ਹੀ ਰਹਿ ਜਾਂਦਾ।
ਹੂੰ।
ਇਹਦੇ ਨਾਲ ਬਹੁਤ ਫਰਕ ਪਿਆ ਜੀ ਆਪਣਾ।
ਅੱਛਾ, ਆਹ ਜਿਹੜੀ ਜ਼ਮੀਨ ਆ ਇਹ ਕਲਰ ਆ ਜੀ ਥੋੜੀ ਜੀ?
ਹਾਂਜੀ, ਇਹ ਚੀਕਣਾ ਪਾਉਂਦੇ ਆ ਜੀ, ਇੱਥੇ ਸਿਆਲ ਨੂੰ ਸਲਾਬ ਬਹੁਤ ਰਹਿੰਦੀ ਆ।
ਠੀਕ ਆ, ਠੀਕ ਆ। ਤੇ ਫਿਰ ਵੀ ਤੁਹਾਡੇ ਇਹ ਕਾਮਯਾਬ ਆ।
ਇਹੀ ਪ੍ਰੋਡਕਟ ਕਾਮਯਾਬ ਹੋਇਆ ਜੀ।
ਵਿਜੇਪਾਲ ਜੀ, ਤੁਹਾਡਾ ਪ੍ਰੋਡਕਟ ਹਰ ਜ਼ਮੀਨ 'ਚ ਕਾਮਯਾਬ ਹੈ ਜਾਂ ਕਿਸੇ ਕਿਸੇ ਇਦਾਂ ਤਾਂ ਨਹੀਂ ਵੀ ਕਿਤੇ ਨਹੀਂ ਕਾਮਯਾਬ?
ਦੇਖੋ ਜੀ, ਜਿਹੜੀ ਅਵਕੀਰਾ ਹੈ ਉਹਨੇ ਕੰਮ ਕਰਨਾ ਹੈ ਪਾਣੀ ਲੱਗਣ ਤੋਂ ਬਾਅਦ। ਜਿਵੇਂ ਹੀ ਆਪਾਂ ਅਵਕੀਰਾ ਕਰਦੇ ਹਾਂ, ਇਹ ਮਿੱਟੀ ਦੇ ਕਣਾਂ ਦੇ ਉੱਤੇ ਚਿਪਕ ਜਾਂਦੀ ਹੈ।
ਹੂੰ
ਜਿਹੜੀ ਮੀਡੀਅਮ ਤੇ ਲਾਈਟ ਸੋਇਲ ਹੈ, ਉੱਥੇ ਜਿਵੇਂ ਪਾਣੀ ਲੱਗੇਗਾ ਇਹ ਦਵਾਈ ਜਲਦੀ ਰਿਲੀਜ਼ ਹੋਊਗੀ, ਰਿਜ਼ਲਟ ਆਪਾਂ ਨੂੰ ਵਧੀਆ ਮਿਲੇਗਾ।
ਹੂੰ।
ਜਿੱਥੇ ਡਾਕਰ ਜ਼ਮੀਨ ਹੈ ਉੱਥੇ ਇਹ ਦਵਾਈ ਸਲੋ ਰਿਲੀਜ਼ ਹੁੰਦੀ ਹੈ, ਰਿਜ਼ਲਟ ਉੱਥੇ ਵੀ ਆਉਂਦਾ ਹੈ, ਪਰ ਉਹ ਥੋੜ੍ਹਾ ਲੇਟ ਦਿਖਦਾ ਆਪਾਂ ਨੂੰ। ਤੇ ਉੱਥੇ ਆਪਾਂ ਜਿਹੜੀ ਹੈ ਬੰਕਰ ਦੇ ਨਾਲ ਕਰਾਂਗੇ ਤਾਂ ਆਪਾਂ ਨੂੰ ਵਧੀਆ ਰਿਜ਼ਲਟ ਜਿਹੜਾ ਉਹ ਦੇਖਣ ਨੂੰ ਮਿਲੇਗਾ ਡਾਕਰ ਜ਼ਮੀਨ ਦੇ ਵਿੱਚ।
ਜਾਣੀ ਕਾਮਯਾਬ ਹਰੇਕ 'ਚ।
ਬਿਲਕੁਲ ਹਰ ਜ਼ਮੀਨ ਦੇ ਵਿੱਚ ਇਹ ਕਾਮਯਾਬ ਹੈ।
ਹਰਜੀਤ ਬਾਈ ਜੀ, ਬਿਜਾਈ ਦਾ ਸਭ ਤੋਂ ਵਧੀਆ ਤਰੀਕਾ ਕਿਹੜਾ ਆ ਜਿਹੜਾ ਤੁਸੀਂ ਵਰਤਦੇ ਆ, ਜਿਹਦੇ ਉੱਤੇ ਅਵਕੀਰਾ ਸਭ ਤੋਂ ਬੈਸਟ ਕੰਮ ਕਰਦਾ, ਉਹ ਵੀ ਦੱਸ ਦਿਓ।
ਦੇਖੋ ਜੀ, ਬਿਜਾਈ ਦਾ ਤਾਂ ਸੁਪਰ ਸੀਡਰ ਦੇ ਨਾਲ ਬਹੁਤ ਵਧੀਆ ਇਹਦਾ ਰਿਜ਼ਲਟ ਆਉਂਦਾ ਜੀ।
ਅੱਛਾ ਜੀ।
ਵਾਹਣ ਬਰੀਕ ਹੋ ਜਾਂਦਾ ਵਾ, ਡਲੀ ਨਹੀਂ ਹੁੰਦੀ ਅਤੇ ਵਾਹਣ ਵਗਿਆ ਚਾਹੀਦਾ ਇਹਨੂੰ, ਕਿਉਂਕਿ ਮਿੱਟੀ ਇੱਕ ਵਾਰੀ ਜਿੱਦਾਂ ਅਲਟਾ ਪਲਟਾ ਹੋ ਜਾਵੇ।
ਹੂੰ ਹੂੰ ਹੂੰ। ਆ ਵੀ ਆ ਜਿਸ ਤਰ੍ਹਾਂ ਚੰਗਾ ਵਿਆਹ ਹੋਇਆ ਆ।
ਹਾਂਜੀ ਹਾਂਜੀ, ਆਹ ਵਗਿਆ ਹੋਇਆ ਵਾਹਣ ਜੀ, ਪਰਾਲੀ ਨਾ ਹੋਵੇ, ਸਾਫ਼ ਹੋਵੇ, ਬਰੀਕ ਹੋਵੇ ਬਹੁਤੇ।
ਹਾਂ ਜੀ। ਅੱਛਾ ਜੀ।
ਜਿੱਦਾਂ ਹੁਣ ਡਲੇ ਵੱਡੇ ਵੱਡੇ ਹੋਣ, ਉਹਦੇ 'ਤੇ ਵੀ ਇਹਨੇ ਅਸਰ ਨਹੀਂ ਕਰਨਾ।
ਅੱਛਾ ਜੀ।
ਹਾਂਜੀ, ਅਤੇ ਇਹਨੂੰ ਆਪਾਂ ਜਿੱਦਾਂ ਬੀਜਤਾ, ਵਾਹਣ ਬੀਜ ਕੇ ਅੱਜ ਬੀਜਤਾ, ਇਹ ਨਹੀਂ ਕਿ ਅੱਜ ਹੀ ਕਰੋ, ਭਾਵੇਂ ਦੂਏ ਦਿਨ ਕਰ ਲਓ। ਮਤਲਬ ਕਿ ਇਹਨੂੰ 2-3 ਦਿਨ ਤੋਂ ਵਿੱਚ ਵਿੱਚ ਕਰਨੀ ਆ ਬਿਜਾਈ ਤੋਂ ਮਗਰੋਂ।
72 ਘੰਟਿਆਂ ਦੇ ਵਿੱਚ ਵਿੱਚ।
ਹਾਂਜੀ, ਇੰਨੇ ਕੁ ਟਾਈਮ ਦੇ ਵਿੱਚ ਕਰ ਦਿਓ। ਇਹਨੂੰ ਪਾਣੀ ਆਪਾਂ 21 ਦਿਨਾਂ ਦੀ ਨੂੰ ਲਾਉਣਾ ਜੀ।
ਹੂੰ।
ਹਾਂਜੀ, ਅਤੇ ਅੰਦਰ ਅੰਦਰ ਪਾਣੀ ਲਾਉਣਾ ਜੀ।
21 ਦਿਨਾਂ ਦੇ ਅੰਦਰ ਅੰਦਰ। ਹੂੰ।
ਕਣਕ ਨਿਕਲ ਆਉਂਦੀ ਆ। ਕਈ ਜ਼ਿਮੀਂਦਾਰ ਸਾਡੇ ਇਹ ਸੋਚਦੇ ਕਣਕ ਹਜੇ ਨਿਆਣੀ ਆ, ਪਾਣੀ ਲਾਤਾ ਤਾਂ ਬਹਿ ਜਾਣੀ ਆ। ਕਣਕ ਨੂੰ ਕੁਛ ਨਹੀਂ ਹੋਣਾ। ਇਹਨੂੰ ਪਾਇਆ ਸਾਰ, ਪਾਣੀ ਲਾਉਂਦਿਆਂ ਸਾਰ ਕਣਕ ਸਾਡੀ ਤਾਂ ਜੀ ਕਾਲੀ ਹੋ ਜਾਂਦੀ ਆ।
ਹਾਂਜੀ, ਤੇ ਗੁੱਲੀ ਡੰਡਾ ਜਿਹੜਾ ਉੱਗਿਆ ਹੁੰਦਾ ਉਹ ਨਾਲ ਹੀ ਪੀਲਾ ਪੈ ਜਾਂਦਾ। ਪਹਿਲਾਂ ਗੁੱਲੀ ਡੰਡਾ ਲੋਕਾਂ ਨੂੰ ਦਿਖਦਾ, ਜ਼ਿਮੀਂਦਾਰ ਨੂੰ ਦਿਖੂਗਾ ਕਿ ਹਾਂ ਮੇਰੇ ਖੇਤ 'ਚ ਗੁੱਲੀ ਡੰਡਾ ਹੈਗਾ ਵਾ, ਪਰ ਜਦੋਂ ਪਾਣੀ ਲਾਤਾ ਫੇਰ ਗੁੱਲੀ ਡੰਡਾ ਬਹਿ ਜਾਣਾ, ਇਕੱਲੀ ਕਣਕ ਹੀ ਰਹਿ ਜਾਣੀ।
ਸਰ, ਇਹਦੀਆਂ ਸਾਵਧਾਨੀਆਂ ਜੇ ਆਪਾਂ ਵਰਤਣੀਆਂ ਹੋਣ ਤਾਂ ਕਿਹੜੀ-ਕਿਹੜੀਆਂ ਵਰਤਣੀਆਂ ਚਾਹੀਦੀਆਂ ਸਪਰੇਅ ਦੀਆਂ?
ਸਭ ਤੋਂ ਪਹਿਲਾਂ ਤਾਂ ਆਪਣਾ ਖੇਤ ਜਿਹੜਾ ਹੈਗਾ ਬਿਲਕੁਲ ਤਿਆਰ ਹੋਣਾ ਚਾਹੀਦਾ ਹੈ, ਠੀਕ ਹੈ।
ਇਸ ਤਰ੍ਹਾਂ।
ਉਹਦੇ ਵਿੱਚ ਡਲੇ ਨਹੀਂ ਹੋਣੇ ਚਾਹੀਦੇ ਹੈ। ਦੂਜਾ, ਉਹਦੇ ਵਿੱਚ ਪਰਾਲੀ ਨਹੀਂ ਹੋਣੀ ਚਾਹੀਦੀ ਹੈ। ਖੇਤ ਬਿਲਕੁਲ ਇੱਕਦਮ ਸਮਤਲ ਹੋਣਾ ਚਾਹੀਦਾ ਹੈ। ਦੂਜਾ, ਜਿਹੜਾ ਆਪਾਂ ਅਵਕਿਰਾ ਕਰਨੀ ਹੈ, ਉਹਦੇ ਨਾਲ ਬੰਕਰ ਜ਼ਰੂਰ ਪਾਣੀ ਹੈ। ਤੇ ਤੀਜਾ ਜਿਹੜਾ ਹੈਗਾ, 200 ਲੀਟਰ ਪਾਣੀ ਪ੍ਰਤੀ ਏਕੜ ਜਿਹੜਾ ਹੈ ਉਹ ਲੱਗਣਾ ਚਾਹੀਦਾ ਹੈ। ਤੇ ਇੱਕ ਜਬ ਸਭ ਤੋਂ ਵੱਡੀ ਸਾਵਧਾਨੀ ਹੈ ਉਹ ਹੈਗਾ ਕਿ ਪਾਣੀ ਜਿਹੜਾ ਹੈ ਉਹ 21 ਦਿਨਾਂ ਦੇ ਅੰਦਰ ਅੰਦਰ ਜਿਹੜਾ ਉਹ ਲੱਗ ਜਾਣਾ ਚਾਹੀਦਾ ਹੈ, ਕਿਉਂਕਿ ਉਸ ਟਾਈਮ ਤੱਕ ਗੁੱਲੀ ਡੰਡਾ ਜਿਹੜਾ 2 ਤੋਂ 3 ਪੱਤੀ ਦਾ ਹੁੰਦਾ, ਉਹਨੂੰ ਈਜ਼ੀਲੀ ਕੰਟਰੋਲ ਜਿਹੜਾ ਉਹ ਆਪਾਂ ਕਰ ਸਕਦੇ ਹਾਂ। ਤੇ 21 ਦਿਨਾਂ ਦੇ ਅੰਦਰ ਅੰਦਰ ਜਿਹੜਾ ਹੈ ਆਪਾਂ ਨੂੰ ਪਾਣੀ ਲਾਉਣਾ ਚਾਹੀਦਾ।
ਬਾਈ ਹਰਜੀਤ ਜੀ, ਤੁਹਾਡੇ ਹਿਸਾਬ ਨਾਲ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ?
ਸਾਵਧਾਨੀਆਂ ਜੀ ਬਸ ਇਹ ਆਪਣਾ ਮੌਸਮ ਦੇਖ ਕੇ, ਮੀਂਹ ਕਣੀ ਦਾ ਮੌਸਮ ਨਾ ਹੋਵੇ, ਬਹੁਤੀ ਤੇਜ਼ ਹਵਾ ਨਾ ਚੱਲਦੀ ਹੋਵੇ, ਇੱਦਾਂ ਜਿੱਦਾਂ ਹੁਣ ਵਧੀਆ ਮੌਸਮ ਲੱਗਾ, ਸਾਫ਼ ਹੋਵੇ, ਹਵਾ ਹੋਵੇ, ਅਤੇ ਜਿੱਦਾਂ ਪਿੱਛੇ ਆਪਾਂ ਕਰਦੇ ਹਾਂ ਪਿੱਛੇ ਬੂੰਦ ਦੀ ਜਿੱਦਾਂ ਉੱਡੇ ਨਾ ਇਹ ਪਿੱਛੋਂ।
ਹਾਂ, ਸਾਫ਼ ਟਿਕਿਆ ਜਾਵੇ। ਸੋ ਦੋਸਤੋ, ਇਹ ਜਿਹੜੀ ਸਪਰੇਅ ਆ, ਇਸ ਸਪਰੇਅ ਦਾ ਸਿੱਧਾ ਸਿੱਧਾ ਫਾਇਦਾ ਬਾਈ ਹਰਜੀਤ ਹੁਣੀ ਦੱਸਿਆ ਵੀ ਗੁੱਲੀ ਡੰਡੇ ਦਾ ਨਾਮੋ ਨਿਸ਼ਾਨ ਨਹੀਂ ਰਿਹਾ, ਇੱਕੋ ਵਾਰੀ ਸਪਰੇਅ ਕਰਨੀ ਪਈ ਆ, ਦੁਬਾਰਾ ਸਪਰੇਅ ਕਰਨ ਦੀ ਲੋੜ ਨਹੀਂ ਪਈ। ਤੇ ਦੂਸਰੀ ਗੱਲ, ਝਾੜ ਜਿਹੜਾ ਆ ਉਹ ਮੁੱਖ ਜਿਹੜੀ ਚੀਜ਼ ਆ, ਉਹ ਝਾੜ ਇਹਨਾਂ ਦਾ ਵਧਿਆ ਆ। ਇਹਦੇ ਬਾਰੇ ਇੱਕ ਚੀਜ਼ ਹੋਰ ਦੱਸ ਦਈਏ ਵੀ ਸਾਡੀ ਖੇਤੀਬਾੜੀ ਯੂਨੀਵਰਸਿਟੀ PAU Ludhiana ਵੱਲੋਂ ਵੀ ਇਹ ਰੈਕਮੈਂਡਡ ਦਵਾਈ ਆ ਜਿਹੜੀ ਆਹ ਵਕੀਰਾ ਆ। ਤੇ ਹੁਣ ਤੁਸੀਂ ਜਾਣਨਾ ਚਾਹੋਗੇ ਕਿ PI company ਜਿਹੜੀ ਆ ਉਹ ਆਪਣੇ ਲਈ ਆਫਰ ਕਿਹੜਾ ਲੈ ਕੇ ਆਈ ਆ ਤੇ ਬੁਲਟ ਕਿੱਦਾਂ ਆਪਾਂ ਜਿੱਤ ਸਕਦੇ ਆ, ਉਹ ਦੱਸਣਗੇ ਸਾਨੂੰ ਵਿਜੇਪਾਲ ਸਰ।
ਦੇਖੋ ਜੀ, ਇਹਦੇ ਵਾਸਤੇ ਇਸ ਵਾਰ PI company ਨੇ ਇੱਕ ਬਹੁਤ ਵਧੀਆ ਐਪ ਜਿਹੜੀ ਹੈ ਉਹ ਲਾਂਚ ਕੀਤੀ ਹੈ, ਜਿਹਦਾ ਨਾਂ ਹੈਗਾ PI ਮਿੱਤਰਾ ਕਿਸਾਨ ਐਪ।
ਹਾਂ,
PI ਮਿੱਤਰਾ ਕਿਸਾਨ ਐਪ ਤੁਸੀਂ ਆਪਣੇ ਐਂਡਰੋਇਡ ਤੇ ISO phone ਦੋਨਾਂ ਦੇ ਵਿੱਚ ਤੁਸੀਂ ਡਾਊਨਲੋਡ ਕਰ ਸਕਦੇ ਹੋ।
ਆਹ ਵਾਲੀ
ਹਾਂਜੀ, PI ਮਿੱਤਰਾ ਕਿਸਾਨ ਐਪ।
ਜੀ।
ਤੇ ਐਪ ਨੂੰ ਡਾਊਨਲੋਡ ਕਰਨ ਤੋਂ ਬਾਅਦ ਜਦੋਂ ਆਪਣਾ ਰਜਿਸਟ੍ਰੇਸ਼ਨ ਉਹਦੇ 'ਚ ਹੋ ਗਿਆ, ਉਸ ਤੋਂ ਬਾਅਦ ਜਿਵੇਂ ਹੀ ਤੁਸੀਂ ਲੈ ਕੇ ਆਓਗੇ ਅਵਕੀਰਾ, ਅਵਕੀਰਾ ਦਾ ਜਿਵੇਂ ਤੁਸੀਂ ਢੱਕਣ ਖੋਲੋਗੇ ਜਾਂ ਉਹਦਾ ਪਾਊਚ ਖੋਲੋਗੇ, ਉਹਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਇੱਕ QR code ਜਿਹੜਾ ਹੈ ਉਹ ਦੇਖਣ ਨੂੰ ਮਿਲੇਗਾ।
ਜੀ ਜੀ,
ਜਿਵੇਂ ਢੱਕਣ ਖੋਲਿਆ, ਇਸ ਢੱਕਣ ਦੇ ਅੰਦਰ ਇੱਕ ਜਿਹੜਾ ਹੈਗਾ QR code ਹੈ।
ਹਾਂ, ਓਕੇ,
ਉਸ QR code ਨੂੰ ਜਦੋਂ ਆਪਾਂ ਸਕੈਨ ਕਰਾਂਗੇ ਤੇ ਆਪਾਂ ਨੂੰ 25 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਡਾਇਰੈਕਟ ਆਪਣੇ ਅਕਾਊਂਟ 'ਚ ਆਉਣਗੇ।
ਹਾਂ,
ਉਸ ਅਮਾਉਂਟ ਨੂੰ ਆਪਾਂ ਡਾਇਰੈਕਟ UPI ਦੇ ਥਰੂ ਆਪਣੇ UPI account ਦੇ ਵਿੱਚ ਲੈ ਸਕਦੇ ਹਾਂ। ਇਸ ਤੋਂ ਇਲਾਵਾ ਜਿਵੇਂ ਤੁਸੀਂ ਪਹਿਲਾ QR code scan ਕੀਤਾ, ਤੁਸੀਂ ਐਲੀਜੀਬਲ ਹੋ ਜਾਓਗੇ ਸਾਡੀ ਬੰਪਰ ਸਕੀਮ ਦੇ ਲਈ, ਜਿਹਦੇ ਵਿੱਚ ਅਸੀਂ ਪੰਜਾਬ, ਹਰਿਆਣਾ, UP ਦੇ ਵਿੱਚ 10 ਬੁਲਟ ਮੋਟਰਸਾਈਕਲ ਜਿਹੜੇ ਹੈ ਉਹ ਦੇਣ ਜਾ ਰਹੇ ਹਾਂ। ਤੇ ਉਹਦਾ ਪਹਿਲਾ ਜਿਹੜਾ ਡਰਾ ਹੈ ਉਹ ਹੋਣਾ ਹੈ 27 ਅਕਤੂਬਰ ਨੂੰ।
ਤੇ ਮੈਂ ਕਿਸਾਨ ਵੀਰਾਂ ਨੂੰ ਇਹੀ ਕਹਾਂਗਾ ਵੀ ਤੁਸੀਂ ਆਪਣੀ ਜਿਹੜੀ awkira ਲੈ ਕੇ ਆਏ ਹੋ, ਉਹਨੂੰ ਸਕੈਨ ਕਰ ਲਓ ਤਾਂ ਕਿ ਤੁਸੀਂ ਪਹਿਲੇ ਡਰਾ ਦੇ ਵਿੱਚ ਜਿਹੜਾ ਹੈ ਪਾਰਟੀਸਪੇਟ ਕਰ ਸਕੋ।
ਕਿੰਨੇ ਡਰਾਅ ਕੱਢਣੇ ਆਪਾਂ ਟੋਟਲ?
ਟੋਟਲ ਜਿਹੜੇ 10 ਬੁਲੇਟ ਮੈਂ ਦੱਸੇ ਹੈ, 10 ਬੁਲੇਟ।
10 ਡਰਾਅ ਕੱਢੋਗੇ।
ਹਾਂ, ਪੰਜਾਬ, ਹਰਿਆਣਾ, ਯੂਪੀ ਦੇ ਵਿੱਚ ਅਸੀਂ 10 ਬੁਲੇਟ ਜਿਹੜੇ ਆ ਉਹ ਦੇਣੇ ਹੈ।
ਇਹਦਾ ਫਾਇਦਾ ਕੀ ਹੈ?
ਇਹਦਾ ਫਾਇਦਾ ਇੱਕ ਤਾਂ ਇਹ ਹੋਗਾ ਕਿ ਇੱਕ ਜਿਵੇਂ ਤੁਸੀਂ ਵੇਖ ਰਹੇ ਹੋ ਪਿਛਲੇ 2-3 ਸਾਲਾਂ ਤੋਂ ਮਾਰਕੀਟ ਦੇ ਵਿੱਚ ਨੇਮ ਮਿਲਦੇ ਜੁਲਦੇ ਨਾਮ ਦੇ ਬਹੁਤ ਸੀ ਦਵਾਈਆਂ ਆ ਰਹੀ ਹੈ ਤੇ ਕਿਸਾਨ ਨੂੰ ਬਿਲਕੁਲ ਸਹੀ ਜਿਹੜੀ awkira ਹੈ ਉਹ ਅਵੇਲੇਬਲ ਹੋਊਗੀ।
ਹਾਂ। ਹੂੰ ਹੂੰ
ਜਿਹੜੀ ਸਹੀ awkira ਹੈ ਉਹਦੇ ਢੱਕਣ ਦੇ ਵਿੱਚ QR code ਹੋਊਗਾ ਤੇ ਜਦੋਂ ਉਹਨੂੰ ਸਕੈਨ ਕਰੇਗਾ 25 ਰੁਪਏ ਜਿਹੜਾ ਉਹ ਉਹਨੂੰ ਮਿਲਣਗੇ।
ਹਾਂ,
ਤੇ ਇਹ ਸਭ ਤੋਂ ਵੱਡਾ ਫਾਇਦਾ ਹੈ।
ਅੱਛਾ, ਇਹ ਫਾਇਦਾ।
ਹਾਂਜੀ,
ਆਹੋ, ਉਹਦੇ ਨਾਲ ਇਹ ਵੀ ਪਤਾ ਲੱਗ ਜੂਗਾ ਵੀ ਦਵਾਈ ਜਾਲੀ ਤਾਂ ਨਹੀਂ, ਮਾੜੀ ਦਵਾਈ ਤਾਂ ਨਹੀਂ, ਕਿਉਂਕਿ ਇਹ ਘਪਲੇ ਤਾਂ ਕਿਸਾਨਾਂ ਨਾਲ ਬਹੁਤ ਜ਼ਿਆਦਾ ਚੱਲਣ ਡਏ ਆ ਵੀ ਜਾਲੀ ਖਾਦਾਂ, ਜਾਲੀ ਦਵਾਈਆਂ, ਜਾਲੀ, ਤੇ ਫਿਰ ਅੰਤ ਨੂੰ ਬਦਨਾਮੀ ਹੁੰਦੀ ਆ।
ਬਿਲਕੁਲ ਬਿਲਕੁਲ।
ਜਿਹੜੀਆਂ ਅਸੀਂ ਅਸਲੀ ਕੰਪਨੀਆਂ ਨੇ, ਉਹ ਉਹਨਾਂ ਦੇ ਪ੍ਰੋਡਕਟ ਦੀ ਬਦਨਾਮੀ ਹੋ ਜਾਂਦੀ। ਪਿੰਡ ਦੀ ਸ਼ਾਨ Awkirakisan, ਇਹ ਨੇ ਉਹ ਵੀਰ ਜਿਹੜੇ ਲੰਬੇ ਸਮੇਂ ਤੋਂ awkira ਹੀ ਵਰਤ ਰਹੇ ਨੇ, PI company ਦਾ ਪ੍ਰੋਡਕਟ ਆ। ਤੋ ਇਹ ਆਪਣੀ ਜ਼ਿੰਮੇਵਾਰੀ ਸੀ ਜਿਹੜੀ ਇਸ ਪ੍ਰੋਡਕਟ ਨੂੰ ਤੁਹਾਡੇ ਤੱਕ ਲੈ ਕੇ ਆਉਣ ਦੀ ਲੱਗੀ ਸੀ। ਆਫਰ ਤੁਸੀਂ ਸੁਣ ਲਿਆ, ਤਰੀਕਾ ਤੁਸੀਂ ਸੁਣ ਲਿਆ। ਆਪਣੀ ਦਵਾਈ ਤਾਂ ਹਰ ਜਗ੍ਹਾ ਅਵੇਲੇਬਲ ਹੈ?
ਇਹ ਹਰ ਥਾਂ ਤੇ ਅਵੇਲੇਬਲ ਹੈਗੀ। ਆਪਣੇ ਡਿਸਟ੍ਰੀਬਿਊਟਰ, ਆਪਣੇ ਰਿਟੇਲਰ ਚੈਨਲ ਜਿਹੜੇ ਪਾਰਟਨਰ ਹੈ, ਉਹਨਾਂ ਦੇ ਹਰ ਕਾਊਂਟਰ ਦੇ ਉੱਤੇ ਇਹ ਦਵਾਈ ਅਵੇਲੇਬਲ ਹੈ।
ਅੱਛਾ ਜੀ, ਓਕੇ ਜੀ। ਤੇ ਜਿਹੜੇ ਨੰਬਰ ਆਪਣੇ ਵੀਡੀਓ 'ਚ ਨੇ, ਇਹ ਜੇ ਕਿਤੇ ਨਹੀਂ ਮਿਲ ਰਹੀ ਤੇ ਉਹ ਇਹਨਾਂ ਨੰਬਰਾਂ ਤੇ ਸੰਪਰਕ ਕਰ ਲੈਣ।
ਬਿਲਕੁਲ ਕਰ ਸਕਦੇ ਹੈ ਜੀ।
ਸੋ ਬਾਈ, ਆ ਨੰਬਰ ਜਿਹੜੇ ਡਿਸਪਲੇ ਕਰਦੇ ਸੀ, ਦਵਾਈ ਬਾਰੇ ਕੁਝ ਵੀ ਪੁੱਛਣਾ ਤੁਸੀਂ ਪੁੱਛ ਸਕਦੇ ਆ। ਡਿਸਕ੍ਰਿਪਸ਼ਨ ਦੇ ਵਿੱਚ ਨਾ ਇੱਕ ਲਿੰਕ ਦਿੱਤਾ ਆ, ਉਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਆਪਣਾ ਫਾਰਮ ਭਰੋ। ਫਾਰਮ ਭਰਨ ਤੋਂ ਬਾਅਦ ਤੁਹਾਨੂੰ ਇਹਦੇ ਬਾਰੇ ਵਧੇਰੇ ਜਾਣਕਾਰੀ ਮਿਲੇਗੀ। ਦਿੱਤੇ ਹੋਏ ਨੰਬਰਾਂ ਤੇ ਤੁਸੀਂ ਕਾਲ ਕਰ ਲਓ, ਤੁਹਾਨੂੰ ਜਾਣਕਾਰੀ ਮਿਲ ਜੂਗੀ। ਇਹ ਤੁਹਾਨੂੰ ਸਾਰਾ ਦੱਸ ਦੂਗੇ ਦਵਾਈ ਕਿੱਥੋਂ ਮਿਲਣੀ, ਕੀ ਰੇਟ ਆ, ਸਾਰਾ ਕੁਝ ਤੁਹਾਨੂੰ ਦੱਸ ਦੇਣਗੇ ਤੇ ਦਵਾਈ ਜਿਹੜੀ ਆ ਇਹ ਤੁਸੀਂ ਆਪਣੀ ਲੋੜ ਅਨੁਸਾਰ ਲੈ ਸਕਦੇ ਹੋ। ਤੋਂ ਬਹੁਤ ਤੁਹਾਡਾ ਸ਼ੁਕਰੀਆ ਜੀ PR Punjab ਤੇ ਜੁੜੇ ਰਹਿਣ ਦੇ ਲਈ। ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਦੋਸਤਾਂ ਦੇ ਨਾਲ ਸ਼ੇਅਰ ਕਰ ਦਿਓ ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਾਈ ਜੀ, ਤੁਸੀਂ ਬਹੁਤ ਸਾਰਾ ਸਾਨੂੰ ਕੀਮਤੀ ਸਮਾਂ ਦਿੱਤਾ ਕੰਪਨੀ ਵੱਲੋਂ। ਬਾਈ ਹਰਜੀਤ ਜੀ, ਬਹੁਤ ਸ਼ੁਕਰੀਆ, ਤੁਹਾਡੇ ਫਾਰਮ ਤੇ ਅੱਜ ਪਹਿਲੀ ਵਾਰੀ ਆਏ ਆ ਬਾਈ, ਤੁਸੀਂ ਬਹੁਤ ਸਾਨੂੰ ਕੀਮਤੀ ਜਾਣਕਾਰੀ ਦਿੱਤੀ ਆ।
ਜੀ, ਧੰਨਵਾਦ ਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ।
ਧੰਨਵਾਦ।
Thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।